ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਜਲੰਧਰ 'ਚ ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਆਮ ਆਦਮੀ ਪਾਰਟੀ ਨੇ ਕੀਤਾ ਜੰਮ ਕੇ ਰੋਸ ਪ੍ਰਦਰਸ਼ਨ, ਮੰਤਰੀ ਅਤੇ ਵਿਧਾਇਕ ਵੀ ਹੋਏ ਪ੍ਰਦਰਸ਼ਨ 'ਚ ਸ਼ਾਮਿਲ। ਕੱਲ੍ਹ ਤੋਂ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇਗਾ ਲਾਡੋਵਾਲ ਟੋਲ ਪਲਾਜ਼ਾ, ਕਿਸਾਨਾਂ ਨੇ ਕੈਬਿਨਾਂ ਤੇ ਤਾਲੇ ਲਗਾਉਣ ਦਾ ਕੀਤਾ ਐਲਾਨ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਬਡਰੁੱਖਾਂ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਵਿਰੋਧੀਆਂ ਤੇ ਸਾਧੇ ਜੰਮ ਕੇ ਨਿਸ਼ਾਨੇ। ਜਲੰਧਰ ਦੇ ਐਮਪੀ Charanjit Channi ਦੇ ਉੱਤੇ ਲੱਗੇ ਗੰਭੀਰ ਇਲਜ਼ਾਮ, ਦਕੋਹਾ ਦੀ ਰਹਿਣ ਵਾਲੀ ਮਹਿਲਾ ਨੇ ਜ਼ਮੀਨ ਹਥਿਆਉਣ ਦੇ ਲਗਾਏ ਦੋਸ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਦੇਸ਼ ਭਰ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਗਏ ਤੇ ਜਲੰਧਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਨੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਹੈ। ਬੀਤੇ ਦਿਨੀ ਸੀਬੀਆਈ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਸਮੁੱਚੀ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਨੁਮਾਇੰਦੇ ਨਾਰਾਜ਼ ਨਜ਼ਰ ਆ ਰਹੇ ਨੇ। ਜਲੰਧਰ ਦੇ ਵਿੱਚ ਜਿੱਥੇ ਈਡੀ ਅਤੇ ਸੀਬੀਆਈ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਕੇਂਦਰ ਸਰਕਾਰ ਦੇ ਵਿਰੁੱਧ ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਪੰਜਾਬ ਦੇ ਜਲੰਧਰ ਵਿੱਚ ਆਮ ਆਦਮੀ ਪਾਰਟੀ ਨੇ ਸੂਬਾ ਪੱਧਰੀ ਰੋਸ ਪ੍ਰਦਰਸ਼ਨ ਕੀਤਾ। ਧਰਨੇ ਵਿੱਚ ਆਮ ਆਦਮੀ ਪਾਰਟੀ ਦੇ ਕਈ ਸੂਬਾ ਪੱਧਰੀ ਆਗੂਆਂ ਤੇ ਮੰਤਰੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਮੈਂਬਰ ਪਾਰਲੀਮੈਂਟ ਵੀ ਮੌਜੂਦ ਸਨ। ਹੱਥਾਂ ਵਿੱਚ ਤਖਤੀਆਂ ਫੜ ਕੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਅਰਵਿੰਦ ਕੇਜਰੀਵਾਲ ਦੀ ਜਲਦ ਤੋਂ ਜਲਦ ਰਿਹਾਈ ਦੀ ਵੀ ਮੰਗ ਕੀਤੀ ਗਈ ਹੈ।
ਜੱਜਮੈਂਟ ਉਹਨਾਂ ਨੇ ਹਾਈ ਕੋਰਟ ਚੈਲੰਜ ਕੀਤਾ, ਅਸੀਂ ਸੁਪਰੀਮ ਕੋਰਟ 'ਚ ਗਏ। ਮੀਨ ਟਾਈਮ ਇਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਇੱਕ ਉਸ ਕੇਸ 'ਚ ਜਿਹੜਾ ਅੱਜ ਤੋਂ ਚੌਦਾਂ ਮਹੀਨੇ ਪਹਿਲਾਂ ਇੱਕ ਵਿਟਨੈਸ ਦੇ ਤੌਰ ਤੇ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਗਿਆ ਸੀਗਾ, ਉਹਨਾਂ ਨੂੰ ਅਰੈਸਟ ਕਰ ਲਿਆ। ਇਹ ਬਿਲਕੁਲ ਹੀ ਧੱਕਾ ਹੈ, ਅਨਿਆਏ ਹੈ, ਲੋਕਤੰਤਰ ਦਾ ਕਤਲ ਹੈ। ਅਸੀਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਦੀ ਬਹੁਤ ਭਾਰੀ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਜੀ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇਹ ਸਦਾ ਇਸ ਤਰ੍ਹਾਂ ਨਹੀਂ ਰਹਿੰਦਾ ਹੁੰਦਾ। ਭਾਰਤ ਦਾ ਸੰਵਿਧਾਨ ਜਿਹੜਾ ਸਰਵਉੱਚ ਹੈ, ਸੰਵਿਧਾਨ ਦੇ ਮੁਤਾਬਕ ਹੀ ਸਾਡਾ ਦੇਸ਼ ਚੱਲਦਾ। ਇਸ ਲਈ ਸੰਵਿਧਾਨ ਮੁਤਾਬਕ ਉਹ ਕੰਮ ਕਰਨ, ਨਾ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਚਾਹੇ ਵਿਜੀਲੈਂਸ ਹੈ, ਚਾਹੇ ਸੀਬੀਆਈ ਹੈ, ਚਾਹੇ ਈਡੀ ਹੈ, ਉਹਨਾਂ ਦੇ ਰਾਹੀਂ ਵਿਰੋਧੀਆਂ ਨੂੰ ਦਬਾਉਣ ਦਾ ਜਾਂ ਉਹਨਾਂ ਨੂੰ ਪਰੇਸ਼ਾਨ ਕਰਨ ਦਾ ਕੰਮ ਕਰਨ।
ਦੀ ਹਾਲਤ ਦੇਖ ਲਓ, ਏਅਰਪੋਰਟ ਦੀ ਹਾਲਤ ਦੇਖ ਲਓ। ਦਿੱਲੀ ਦੇ ਵਿੱਚ ਏਅਰਪੋਰਟ ਇਹਨਾਂ ਦਾ, ਇਹਨਾਂ ਨੇ ਕਿੰਨੀ ਕਰਪਸ਼ਨ ਕੀਤੀ ਹੈ ਬੀਜੇਪੀ ਨੇ, ਉਹਦਾ ਕੌਣ ਹੈ ਜ਼ਿੰਮੇਵਾਰ?
ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੰਦੇ। ਅਸੀਂ ਇਹਨਾਂ ਦਾ ਜੇ ਕੋਈ ਬੰਦਾ ਦੇਸ਼ ਵਿੱਚ ਲੜ ਰਿਹਾ, ਅਰਵਿੰਦ ਕੇਜਰੀਵਾਲ ਤੇ ਉਹਦੀ ਪਾਰਟੀ ਲੜ ਰਹੀ ਹੈ, ਆਮ ਆਦਮੀ ਪਾਰਟੀ ਲੜ ਰਹੀ ਹੈ, ਇਸੇ ਕਰਕੇ ਉਸ ਤੋਂ ਡਰਦੇ ਆ ਇਹ। ਉਸ ਤੋਂ ਡਰ ਕੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਇਆ, ਕਿਉਂਕਿ ਲੋਕਾਂ ਦੇ ਵਿੱਚ ਉਹਦਾ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਹੈ ਇਹਨਾਂ ਦੇ ਵਿੱਚ। ਇਸ ਕਰਕੇ ਉਹਨਾਂ ਨੇ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਝੂਠੇ ਕੇਸ ਦੇ ਵਿੱਚ। ਪਹਿਲਾਂ ਮਨੀਸ਼ ਸਿਸੋਦੀਆ, ਉਸ ਤੋਂ ਪਹਿਲਾਂ ਸਤਿੰਦਰ ਜੈਨ ਜੀ, ਹੁਣ ਸਾਡਾ ਮੁੱਖ ਮੰਤਰੀ। ਅਸੀਂ ਲੜਾਂਗੇ, ਸੜਕਾਂ ਤੇ ਵੀ ਲੜਾਂਗੇ, ਸੰਸਦ ਵਿੱਚ ਲੜਾਂਗੇ ਔਰ ਸੁਪਰੀਮ ਕੋਰਟ 'ਚ ਵੀ ਲੜਾਂਗੇ ਔਰ ਆਪਣੇ ਮੁੱਖ ਮੰਤਰੀ ਨੂੰ ਰਿਹਾ ਕਰਾਵਾਂਗੇ ਔਰ ਲੈ ਕੇ ਆਵਾਂਗੇ।
ਜ਼ਿਕਰਯੋਗ ਹੈ ਕਿ ਮੌਜੂਦਾ ਸਮੇਂ ਵਿੱਚ ਅਰਵਿੰਦ ਕੇਜਰੀਵਾਲ ਸੀਬੀਆਈ ਦੀ ਹਿਰਾਸਤ ਵਿੱਚ ਹੈ ਅਤੇ ਸੀਬੀਆਈ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਰਿਮਾਂਡ ਤੇ ਲਿਆ ਗਿਆ ਸੀ। ਵੇਖਣਾ ਹੋਵੇਗਾ ਅਰਵਿੰਦ ਕੇਜਰੀਵਾਲ ਨੂੰ ਰਿਹਾਈ ਕਦੋਂ ਮਿਲਦੀ ਹੈ ਤੇ ਆਪ ਦੇ ਇਹ ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹਿੰਦੇ ਨੇ। ਬੀਤੇ ਚੌਦਾਂ ਦਿਨਾਂ ਤੋਂ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਕਿਸਾਨ ਧਰਨਾ ਲਗਾ ਕੇ ਡਟੇ ਹੋਏ ਨੇ ਤੇ ਹੁਣ ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਧਰਨੇ ਦੇ ਪੰਦਰਵੇਂ ਦਿਨ ਕੱਲ ਨੂੰ ਯਾਨੀ ਕਿ ਤੀਹ ਜੂਨ ਨੂੰ ਲਾਡੋਵਾਲ ਟੋਲ ਪਲਾਜ਼ਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇਗਾ, ਕੈਬਨਾਂ ਨੂੰ ਤਾਲੇ ਲਗਾ ਦਿੱਤੇ ਜਾਣਗੇ। ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਟੈਂਟ ਲਗਾ ਲਏ ਨੇ ਤੇ ਲੰਗਰ ਦਾ ਵੀ ਪ੍ਰਬੰਧ ਕਰ ਲਿਆ ਗਿਆ ਹੈ। ਕਿਸਾਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੂੰ ਇੰਨੇ ਦਿਨਾਂ ਤੋਂ ਕੋਈ ਵੀ ਸਰਕਾਰੀ ਅਧਿਕਾਰੀ ਜਾਂ ਫਿਰ National Highway Authority of India ਦਾ ਕੋਈ ਅਧਿਕਾਰੀ ਮਿਲਣ ਵਾਸਤੇ ਨਹੀਂ ਆਇਆ, ਜਿਸ ਤੋਂ ਬਾਅਦ ਉਹਨਾਂ ਨੇ ਅਜਿਹਾ ਫੈਸਲਾ ਲਿਆ ਹੈ। ਹੁਣ ਇਹ ਤਾਲੇ ਉਦੋਂ ਹੀ ਖੁੱਲਣਗੇ ਜਦੋਂ ਕਿਸਾਨਾਂ ਦੇ ਨਾਲ ਮੁਲਾਕਾਤ ਕਰਨ ਵਾਸਤੇ ਅਧਿਕਾਰੀ ਪਹੁੰਚਣਗੇ। ਪੰਜਾਬ ਦਾ ਸਭ ਤੋਂ ਮਹਿੰਗਾ ਤੇ ਸਭ ਤੋਂ ਵੱਡਾ ਲਾਡੋਵਾਲ ਟੋਲ ਪਲਾਜ਼ਾ ਕਿਸਾਨਾਂ ਨੇ ਕੱਲ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਤੀਹ ਜੂਨ ਨੂੰ ਸਵੇਰੇ ਦਸ ਵਜੇ ਤਾਲਾ ਲਾ ਕੇ ਕਿਸਾਨ ਲਾਡੋਵਾਲ ਟੋਲ ਪਲਾਜ਼ਾ ਨੂੰ ਹਮੇਸ਼ਾ ਲਈ ਬੰਦ ਕਰ ਦੇਣਗੇ। ਬੀਤੇ ਦੋ ਹਫ਼ਤਿਆਂ ਤੋਂ ਕਿਸਾਨ ਇਸ ਟੋਲ ਪਲਾਜ਼ੇ ਦੇ ਉੱਤੇ ਧਰਨਾ ਲਾ ਕੇ ਬੈਠੇ ਹੋਏ ਨੇ ਤੇ ਕਿਸਾਨਾਂ ਦੀ ਮੰਗ ਹੈ ਕਿ ਟੋਲ ਪਲਾਜ਼ਾ ਦੀਆਂ ਵਧੀਆਂ ਹੋਈਆਂ ਕੀਮਤਾਂ ਵਾਪਸ ਲਈਆਂ ਜਾਣ। ਕਿਸਾਨਾਂ ਦਾ ਕਹਿਣਾ ਹੈ ਕਿ ਇਹਨਾਂ ਦੋ ਹਫ਼ਤਿਆਂ ਦੌਰਾਨ ਉਹਨਾਂ ਨਾਲ ਕਿਸੇ ਵੀ ਅਧਿਕਾਰੀ ਨੇ ਮੁਲਾਕਾਤ ਨਹੀਂ ਕੀਤੀ, ਜਿਸ ਕਾਰਨ ਇਹ ਟੋਲ ਪਲਾਜ਼ਾ ਪੂਰੇ ਤੌਰ ਤੇ ਬੰਦ ਕੀਤਾ ਜਾ ਰਿਹਾ ਹੈ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਨਾਲ ਟੈਕਸੀ ਯੂਨੀਅਨ ਵੱਲੋਂ ਵੀ ਇਸ ਟੋਲ ਪਲਾਜ਼ਾ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਪੂਰੇ ਹੋ ਗਏ ਆ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਗੱਲ ਕਰਨ ਨਹੀਂ ਆਇਆ ਤੇ ਨਾ ਕੋਈ ਐਨ ਐਚ ਏ ਦਾ ਆਇਆ, ਨਾ ਕੋਈ ਸਟੇਟ ਗੌਰਮੈਂਟ ਦਾ ਆਇਆ, ਨਾ ਕੋਈ ਸੈਂਟਰ ਗੌਰਮੈਂਟ ਦਾ ਆਇਆ, ਕੋਈ ਵੀ ਅਧਿਕਾਰੀ ਇੱਥੇ ਗੱਲ ਕਰਨ ਨਹੀਂ ਪਹੁੰਚਿਆ।
ਅੱਛਾ ਜੀ। ਹਾਂਜੀ। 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 ਅੱਛਾ ਜੀ, ਹੁਣ ਕੀ ਫੈਸਲਾ ਲਿਆ ਗਿਆ ਵਾ?
ਹੁਣ ਸਾਡੀਆਂ ਦੋਨਾਂ ਜਥੇਬੰਦੀਆਂ ਨਾਲ ਸਾਡੇ taxi union, tempo union, truck union, ਸਹਿਯੋਗੀ ਜਥੇਬੰਦੀਆਂ ਦੇ ਨਾਲ ਜਿਹੜਾ ਫੈਸਲਾ ਲਿਆ ਕਿ ਆਹ ਦੇਖੋ, ਤੁਸੀਂ ਇੱਧਰ ਨੂੰ ਦੇਖ ਸਕਦੇ ਹੋ, ਟੈਂਟ ਲੱਗ ਗਿਆ ਔਰ ਸਾਰੀ ਤਿਆਰੀ ਹੋ ਚੁੱਕੀ ਆ। ਹੁਣ ਅਸੀਂ ਇਹਨਾਂ ਦੀ ਗੱਲ ਮੇਰਾ ਖਿਆਲ ਨਾ ਹੀ ਸੁਣੀਏ ਤੇ ਵਧੀਆ ਗੱਲ ਆ, ਅਸੀਂ ਸੁਣਨੀ ਵੀ ਹੈ ਨਹੀਂ।
ਅੱਛਾ ਜੀ।
ਔਰ ਅਸੀਂ ਕੱਲ੍ਹ ਨੂੰ ਇਹਨੂੰ ਜਿਹੜੇ ਤਾਲੇ ਆ ਉਹ ਲਾ ਦੇਣੇ ਆ ਔਰ ਤਾਲੇ ਲਾ ਕੇ ਇਹਨੂੰ ਉਨੀ ਚਿਰ ਬੰਦ ਰਹੂਗਾ ਜਿੰਨੀ ਚਿਰ ਜੇ ਇਹਨਾਂ ਨੇ ਚਲਾਉਣਾ ਵੀ ਹੋਊਗਾ ਤਾਂ ਸਾਡੇ ਨਾਲ ਮੀਟਿੰਗ ਕਰਕੇ ਖੋਲ੍ਹ ਸਕਦੇ, ਨਹੀਂ ਤੇ ਨਹੀਂ। ਦੇਖਦੀ ਆ, ਅਸੀਂ ਆਪਣੇ ਹੱਕਾਂ ਲਈ ਬੈਠੇ ਆ, ਲੋਕਾਂ ਦੇ ਹੱਕਾਂ ਲਈ ਬੈਠੇ ਆ, ਜਿਨ੍ਹਾਂ ਦੇ ਕੋਲੋਂ ਨਿੱਤ ਦਿਨ ਪੈਸਾ ਲੁੱਟਿਆ ਜਾਂਦਾ ਸੀ ਉਹਨਾਂ ਨੂੰ ਬਚਾਉਣ ਲਈ ਬੈਠੇ ਆ। ਅਸੀਂ ਕਾਨੂੰਨ ਵਿਵਸਥਾ 'ਚ ਇੱਕ ਵੀ ਦਿਨ ਕਹਿ ਦੇਣ ਆਪ ਟ੍ਰੈਫਿਕ ਚੱਲਦੀ, ਕੋਈ ਟ੍ਰੈਫਿਕ 'ਚ ਵਿਘਨ ਪਿਆ?
ਕਾਨੂੰਨ ਵਿਵਸਥਾ ਉੱਥੇ ਖਰਾਬ ਹੁੰਦੀ ਹੈ ਜਿੱਥੇ ਅਸੀਂ ਟ੍ਰੈਫਿਕ ਰੋਕੀਏ, ਜਿੱਥੇ ਲੋਕਾਂ ਨੂੰ ਪਰੇਸ਼ਾਨੀ ਦਈਏ ਉੱਥੇ ਟ੍ਰੈਫਿਕ। ਅਸੀਂ ਤੇ ਇੱਕ ਟੂਲ ਰੋਕਿਆ ਜਿਹੜਾ ਨਜਾਇਜ਼ ਪੈਸੇ ਵਸੂਲਦਾ ਸੀ, ਉਹ ਰੋਕਿਆ ਸੀ ਔਰ ਉਹ ਉਹਦੇ 'ਚ ਕੋਈ ਕਾਨੂੰਨ ਵਿਵਸਥਾ।
ਕਿਸਾਨਾਂ ਨੇ ਟੋਲ ਪਲਾਜ਼ਾ ਪੱਕੇ ਤੌਰ ਤੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ ਤੇ ਟੈਂਟ ਵੀ ਲਗਾ ਦਿੱਤੇ ਗਏ ਨੇ ਤੇ ਲੰਗਰ ਦਾ ਵੀ ਪ੍ਰਬੰਧ ਕਰ ਦਿੱਤਾ ਗਿਆ ਹੈ। ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਦੋਂ ਕਿਸਾਨਾਂ ਤੱਕ ਪਹੁੰਚ ਕਰਦਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਲਾਡੋਵਾਲ ਟੋਲ ਪਲਾਜ਼ਾ ਨੂੰ ਲੈ ਕੇ ਕਿਸਾਨ ਕੀ ਫੈਸਲਾ ਲੈਣਗੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਦਾ ਇੱਕ ਸੌ ਪਚਾਸੀਵਾਂ ਦਿਹਾੜਾ ਸੀ, ਜਿਸ ਮੌਕੇ ਬਡਰੁੱਖਾਂ ਦੇ ਵਿੱਚ ਇੱਕ ਸੂਬਾ ਪੱਧਰੀ ਸਮਾਗਮ ਰੱਖਿਆ ਗਿਆ ਤੇ ਇਸ ਸਮਾਗਮ ਦੇ ਵਿੱਚ ਜਿੱਥੇ ਕੈਬਨਿਟ ਮੰਤਰੀ ਪਹੁੰਚੇ ਹੋਏ ਸਨ, ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਨਾਲ ਜੁੜੀਆਂ ਕੁਝ ਕਹਾਣੀਆਂ ਸੁਣਾਈਆਂ ਤੇ ਨਾਲ ਹੀ ਵਿਰੋਧੀਆਂ ਦੇ ਉੱਤੇ ਜੰਮ ਕੇ ਸ਼ਬਦੀ ਹਮਲੇ ਕੀਤੇ। ਸੰਗਰੂਰ 'ਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮੌਕੇ ਸੂਬਾ ਪੱਧਰੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਮਹਾਰਾਜਾ ਰਣਜੀਤ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਜਿੱਥੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਲੈ ਕੇ ਮਿਸਾਲਾਂ ਦਿੱਤੀਆਂ, ਉੱਥੇ ਹੀ ਵਿਰੋਧੀਆਂ ਨੂੰ ਵੀ ਲੰਮੇ ਹੱਥੀਂ ਲਿਆਏ।
ਜੇ ਕੋਈ ਰਾਜ ਮੰਨਿਆ ਗਿਆ ਇਨਸਾਫ ਲਈ ਤੇ ਸਾਰਿਆਂ ਦੀ ਬਰਾਬਰੀ, ਕਿਸੇ ਨਾਲ ਕੋਈ ਨਾ ਬਰਾਬਰੀ ਨਹੀਂ, ਪੱਖਪਾਤ ਨਹੀਂ, ਤਾਂ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਮੰਨਿਆ ਗਿਆ। ਤੇ ਬਡਰੁੱਖਾਂ ਪਿੰਡ ਦੀ ਧਰਤੀ ਜਿੱਥੇ ਉਹਨਾਂ ਨੇ ਜਨਮ ਲਿਆ। ਦੋਸਤੋ, ਕਦੇ-ਕਦੇ ਮਾਵਾਂ ਕੁੱਖਾਂ ਚੋਂ ਯੋਧੇ ਪੈਦਾ ਕਰਦੀਆਂ, ਰੋਜ਼-ਰੋਜ਼ ਨਹੀਂ ਜੰਮੇ ਜਾਂਦੇ ਸੂਰਮੇ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਜੀ ਪੈਦਾ ਹੋਏ, ਉਸ ਵੇਲੇ ਜ਼ਮਾਨਾ ਸੀ ਕਿ ਕੁੜੀਆਂ ਨੂੰ ਜੇ ਜੰਮ ਪਈ ਰਾਤ ਨੂੰ ਜਾਂ ਉਸੇ ਵੇਲੇ ਹੀ ਦੱਬੇ ਆਉਂਦੇ ਸੀ ਵੀ ਕੁੜੀ ਨਹੀਂ ਜੰਮਣੀ, ਦੱਬਿਓ। ਅੱਜ ਵੀ ਬਦਕਿਸਮਤੀ ਨਾਲ ਅੱਜ ਵੀ ਕੁੜੀਆਂ ਨੂੰ ਤਾਂ ਜੰਮਣ ਦੇ ਹੋਰ ਤਰੀਕੇ ਆ ਗਏ ਮਾਰਨ ਦੇ। ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਜੀ ਨੂੰ ਦੱਬਣ ਚਲੇ ਗਏ ਸੀ। ਰਸਤੇ 'ਚ ਇੱਕ ਪੰਡਤ ਮਿਲਿਆ, ਉਹਨੂੰ ਪਤਾ ਲੱਗਿਆ, ਉਹ ਕਹਿੰਦਾ ਕਿਉਂ ਪਾਪ ਕਰਦੇ ਹੋ, ਸੂਰਮਾ ਜੰਮੂਗੇ। ਲੋਕਾਂ ਨੇ ਉੱਥੋਂ ਮਨ ਬਣਾ ਲਿਆ, ਘਰਦਿਆਂ ਨੇ ਮਨ ਬਣਾ ਲਿਆ, ਵਾਪਸ ਮੁੜੇ ਵਾਪਸ ਮੁੜੇ ਮਹਾਰਾਜਾ ਰਣਜੀਤ। ਮਾਮਲੇ 'ਚ ਹਰ ਇੱਕ ਧਰਮ ਨੂੰ ਆਜ਼ਾਦੀ, ਕੋਈ ਇਹ ਨਹੀਂ ਹੈਗਾ ਕਿ ਤੂੰ ਆਹ ਨਹੀਂ ਕਰ ਸਕਦਾ, ਤੂੰ ਉਹ ਨਹੀਂ ਕਰ ਸਕਦਾ, ਤੈਨੂੰ ਆਹੀ ਕਰਨਾ ਪਊ, ਨਾ, ਆਜ਼ਾਦੀ। ਤੇ ਜੇ ਕੋਈ ਗਲਤੀ ਹੋਈ ਰਾਜ ਦੌਰਾਨ ਤਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਆਪ।
ਮਾਫ ਕਰਨਾ, ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਤਖਤ ਸਾਹਿਬ ਤੇ ਗਏ ਨੀਵੇਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ, ਜੋ ਸਜ਼ਾ ਲੱਗੀ ਭੁਗਤੀ। ਆ ਅੱਜ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਅਕਾਲ ਤਖਤ ਤੇ ਜਾਣ ਦੀ ਗੱਲ ਛੱਡੋ, ਅਕਾਲ ਤਖਤ ਨੂੰ ਘਰੇ ਬੁਲਾ ਲੈਂਦੇ ਆ ਕਿ ਤੂੰ ਹੀ ਇੱਥੇ ਆ, ਅਸੀਂ ਨਹੀਂ ਆਉਂਦੇ। ਆਹ ਫਰਕ।
ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਰੋਧੀਆਂ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਦੇਣ ਦੇ ਵਾਅਦੇ ਕਰਨ ਵਾਲੇ ਝੂਠੇ ਨਿਕਲੇ ਨੇ। ਵੇਖਣਾ ਹੋਵੇਗਾ ਇਸ ਉੱਤੇ ਵਿਰੋਧੀ ਧਿਰਾਂ ਦੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ। ਜਲੰਧਰ ਤੋਂ ਐਮਪੀ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ Charanjit Channi ਦੇ ਉੱਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ। ਦਰਅਸਲ ਦਕੋਹਾ ਦੀ ਰਹਿਣ ਵਾਲੀ ਇੱਕ ਮਹਿਲਾ ਦੇ ਵੱਲੋਂ Charanjit Channi ਦੇ ਉੱਤੇ ਉਸ ਦੀ ਜ਼ਮੀਨ ਨੂੰ ਜ਼ਬਰਦਸਤੀ ਹਥਿਆਉਣ ਦੇ ਦੋਸ਼ ਲਗਾਏ ਗਏ ਨੇ। ਇਹ ਵੀ ਕਿਹਾ ਗਿਆ ਹੈ ਕਿ Charanjit Channi ਦੇ ਸਾਥੀਆਂ ਦੇ ਕੋਲ ਉਸ ਜ਼ਮੀਨ ਦੇ ਨਾਲ ਸੰਬੰਧਿਤ ਕੁਝ ਕਾਗਜ਼ਾਤ ਨੇ ਜੋ ਜਾਲੀ ਨੇ ਤੇ ਜਿਨ੍ਹਾਂ ਦੇ ਉੱਤੇ ਨਾਮ ਵੀ ਗਲਤ ਲਿਖੇ ਹੋਏ ਨੇ। ਅਜਿਹੇ ਦੇ ਵਿੱਚ ਐਮਪੀ Charanjit Channi ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਬੀਤੇ ਦਿਨ ਦਕੋਹਾ ਦੇ ਵਿੱਚ ਐਮਪੀ Charanjit Channi ਕਿਸੇ ਜ਼ਮੀਨ ਦੇ ਮਸਲੇ ਨੂੰ ਨਿਪਟਾਉਣ ਵਾਸਤੇ ਗਏ ਹੋਏ ਸਨ। ਉੱਥੇ ਹੀ ਪੁਲਿਸ ਮੁਲਾਜ਼ਮਾਂ ਦੇ ਨਾਲ Charanjit Channi ਦੀ ਤਕਰਾਰ ਹੋ ਗਈ ਤੇ ਹੁਣ ਦਕੋਹਾ ਦੀ ਰਹਿਣ ਵਾਲੀ ਇੱਕ ਮਹਿਲਾ ਨੇ Charanjit Channi, ਉਹਨਾਂ ਦੇ ਸਾਥੀਆਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। ਮਹਿਲਾ ਦਾ ਕਹਿਣਾ ਹੈ ਕਿ ਚੰਨੀ ਆਪਣੇ ਐਮਐਲਏ ਅਤੇ ਗੁੰਡਿਆਂ ਦੇ ਨਾਲ ਉਕਤ ਮਹਿਲਾ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਉਸ ਜ਼ਮੀਨ ਦੇ ਜਾਲੀ ਕਾਗਜ਼ਾਤ ਵੀ ਚੰਨੀ ਦੇ ਸਾਥੀਆਂ ਨੇ ਦਿਖਾਏ ਹੋਏ ਨੇ। ਮਹਿਲਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਅੱਗੇ ਮਦਦ ਦੀ ਗੁਹਾਰ ਲਗਾਈ ਗਈ ਹੈ।
Charanjit Singh Channi, ਮੌਜੂਦਾ ਐਮਪੀ, ਐਕਸ ਸੀਐਮ, ਕੁਝ ਬੰਦਿਆਂ ਨੂੰ ਲੈ ਕੇ, ਗੁੰਡਿਆਂ ਨੂੰ ਨਾਲ ਲੈ ਕੇ ਔਰ ਗੁਰਦੁਆਰੇ ਦੀ ਜ਼ਮੀਨ ਨੂੰ ਕਬਜ਼ਾ ਕਰਵਾ ਕੇ ਦੂਸਰਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਇੰਨੀ ਜ਼ਿਆਦਾ ਮਤਲਬ ਐਕਸਪੈਕਟੇਸ਼ਨਸ ਹੈ ਹੀ ਨਹੀਂ ਸੀ ਵੀ ਇੰਨੇ ਰਿਸਪੌਂਸਿਬਲ ਸਿਟੀਜ਼ਨਸ ਇਹੋ ਜਿਹਾ ਕੰਮ ਕਰਵਾਉਂਦੇ ਨੇ। ਹੀ ਸੋ ਰਿਸਪੌਂਸਿਬਲ, ਐਮਪੀ ਹੈ, ਸੈਂਟਰ 'ਚ ਹੈ ਔਰ ਇੱਕ ਗੁਰਦੁਆਰੇ ਦੇ ਅਸਥਾਨ ਦੇ ਉੱਤੇ ਆ ਰਹੇ ਨੇ। ਮੇਰੇ ਮੈਂ ਉੱਥੇ ਸੇਵਾ ਕਰਦੀ ਹਾਂ, ਇੱਕ ਲੇਡੀ, ਉਹਨਾਂ ਨੇ ਕੁਛ ਨਹੀਂ ਪੁੱਛਿਆ, ਕੁਛ ਨਹੀਂ ਦੇਖਿਆ, ਇੱਕਦਮ ਸਾਡੇ ਸਥਾਨ ਤੇ ਆਏ, ਕੋਸ਼ਿਸ਼ ਕੀਤੀ। ਮੈਂ ਰਿਕੁਐਸਟ ਕਰਦੀ ਹਾਂ ਮੀਡੀਆ ਨੂੰ, ਪ੍ਰਸ਼ਾਸਨ ਨੂੰ, ਭਗਵੰਤ ਸਿੰਘ ਸੀਐਮ ਸਾਹਿਬ ਮਾਨ ਨੂੰ ਵੀ ਸਾਡੀ ਹੈਲਪ ਕਰਨ, ਸਾਨੂੰ ਬਚਾਉਣ ਇਹਨਾਂ ਦਰਿੰਦਿਆਂ ਤੋਂ। ਇੰਨੇ ਅਸੀਂ ਇਸ ਟਾਈਮ ਸਕੇਅਰਡ ਹੈ ਵੀ ਪਤਾ ਨਹੀਂ ਇਹਨਾਂ ਨੇ ਕੱਲ੍ਹ ਨੂੰ ਕੀ ਕਰ ਦੇਣਾ, ਮੈਂ ਕੀ ਸਾਂਭ ਸਕਾਂਗੀ, ਕੀ ਕਰ ਸਕਾਂਗੀ ਮੈਂ। ਉਹ ਦੇਖ ਕੇ, ਸੋਚ ਕੇ, ਸਮਝ ਕੇ ਤਾਂ ਆਉਂਦੇ।
ਜ਼ਿਕਰਯੋਗ ਹੈ ਕਿ ਇਸ ਮਾਮਲੇ ਦੇ ਵਿੱਚ Charanjit Channi ਦੇ ਉੱਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ। ਇਸ ਮਾਮਲੇ ਦੀ ਜਾਂਚ ਪੜਤਾਲ ਵੀ ਹੋ ਰਹੀ ਹੈ, ਪਰ ਆਪਣੇ ਉੱਤੇ ਲੱਗੇ ਇਹਨਾਂ ਇਲਜ਼ਾਮਾਂ ਦੀ ਸਫਾਈ ਦੇ ਵਿੱਚ Charanjit Channi ਕੀ ਕਹਿਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਡਰੁੱਖਾਂ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਸਮਰਪਿਤ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਿਰਕਤ ਕੀਤੀ ਸੀ ਤੇ ਇੱਥੇ ਹੀ ਉਹਨਾਂ ਨੇ ਪੰਜਾਬੀ ਭਾਸ਼ਾ ਨੂੰ ਲੈ ਕੇ ਵਿਰੋਧੀਆਂ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ ਸੀ, ਜਿਸ ਦੇ ਦੌਰਾਨ ਉਹਨਾਂ ਨੇ ਚੰਡੀਗੜ੍ਹ ਦੀ ਸਪੈਲਿੰਗ ਨੂੰ ਲੈ ਕੇ ਵਿਰੋਧੀਆਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਤੇ ਫਿਰ ਇੱਥੇ ਹੀ ਮੁੱਖ ਮੰਤਰੀ ਮਾਨ ਨੇ ਦੱਸਿਆ ਕਿ ਪੰਜਾਬੀ ਦੇ ਵਿੱਚ ਚੰਡੀਗੜ੍ਹ ਦਰਅਸਲ ਲਿਖਿਆ ਕਿਵੇਂ ਜਾਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੇ ਵੱਡੇ ਲੀਡਰਾਂ ਨੂੰ ਚੰਡੀਗੜ੍ਹ ਦੇ ਸਪੈਲਿੰਗ ਦੱਸਣ ਵਾਸਤੇ ਇੱਕ ਵੱਡਾ ਚੈਲੰਜ ਦਿੱਤਾ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰਾਰਾ ਜਵਾਬ ਦਿੱਤਾ ਗਿਆ ਹੈ। ਦਰਅਸਲ ਮੁੱਖ ਮੰਤਰੀ ਨੇ ਸਟੇਜ ਤੇ ਖੜੇ ਹੋ ਕੇ ਚੰਡੀਗੜ੍ਹ ਦੇ ਸਪੈਲਿੰਗ ਪੰਜਾਬੀ ਦੇ ਵਿੱਚ ਸੁਣਾਏ ਸਨ, ਜਿਸ ਤੋਂ ਬਾਅਦ ਅਰਸ਼ਦੀਪ ਸਿੰਘ ਕਲੇਰ ਨੇ ਉਸ ਵਿੱਚੋਂ ਕਈ ਗਲਤੀਆਂ ਕੱਢ ਦਿੱਤੀਆਂ ਨੇ। ਅਰਸ਼ਦੀਪ ਕਲੇਰ ਦਾ ਕਹਿਣਾ ਸੀ ਕਿ ਮੁੱਖ ਮੁੱਦਿਆਂ ਨੂੰ ਛੱਡ ਕੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੂੰ ਤੂੰ ਮੈਂ ਮੈਂ ਦੇ ਉੱਤੇ ਉਤਰ ਆਏ ਨੇ। ਅਰਸ਼ਦੀਪ ਕਲੇਰ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਪਰਮਾਤਮਾ ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਇਹੀ ਹਾਲਾਤ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਕਰਦੇ, ਜੋ ਵੱਧ ਰਿਹਾ ਨਸ਼ਾ, ਨੌਜਵਾਨ ਮਰ ਰਹੇ ਨੇ, ਉਹਦੀ ਕੋਈ ਗੱਲ ਨਹੀਂ ਕਰਦੇ। ਵਿੱਤੀ ਬੋਝ ਜਿਹੜਾ ਪੰਜਾਬ ਤੇ ਕੇਜਰੀਵਾਲ ਨੇ ਪਾਤਾ, ਉਹਦੀ ਗੱਲ ਨਹੀਂ ਕਰਦੇ। ਗੱਲ ਕੀ ਕਰਨੀ ਹੈ? ਸਿਰਫ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ। ਅੱਜ ਸਟੇਜ ਤੋਂ ਖੜੇ ਹੋ ਕੇ ਸੰਗਰੂਰ ਤੋਂ ਲਲਕਾਰਿਆ, ਕਹਿੰਦੇ ਸੁਖਬੀਰ ਬਾਦਲ ਸਾਹਿਬ, ਮਜੀਠੀਆ ਸਾਹਿਬ, ਬਾਜਵਾ ਸਾਹਿਬ, ਖਹਿਰਾ ਸਾਹਿਬ, ਕਹਿੰਦੇ ਬੰਦਿਆਂ ਨੂੰ ਪੰਜਾਬੀ ਨਹੀਂ ਆਉਂਦੀ, ਜੇ ਪੰਜਾਬੀ ਦਾ ਪੇਪਰ ਦਵਾ ਦਈਏ ਫੇਲ ਹੋ ਜਾਣ, ਇਹਨਾਂ ਨੂੰ ਤਾਂ ਚੰਡੀਗੜ੍ਹ ਲਿਖਣਾ ਤੱਕ ਨਹੀਂ ਆਉਂਦਾ ਪੰਜਾਬੀ 'ਚ। ਮੈਂ ਸੁਣਾਉਣਾ ਕਹਿੰਦੇ ਚੰਡੀਗੜ੍ਹ ਦੇ ਕੀ ਸਪੈਲਿੰਗ ਹੁੰਦੇ ਨੇ ਪੰਜਾਬੀ 'ਚ। ਤੇ ਸਾਡੇ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਕਿ ਡੱਡੇ ਨੂੰ ਸਿਹਾਰੀ ਪੈਂਦੀ ਹੈ ਕਿ ਬਿਹਾਰੀ ਪੈਂਦੀ ਹੈ। ਇਹ ਚੰਡੀਗੜ੍ਹ ਦੇ ਸਪੈਲਿੰਗ ਸੁਣਾਉਣ ਲੱਗੇ, ਡੱਡੇ ਨੂੰ ਸਿਹਾਰੀ ਉਹ ਪਾ ਗਏ। ਗੱਗਾ ਹੁੰਦਾ, ਗਾਗਾ ਨਹੀਂ ਹੁੰਦਾ ਮੁੱਖ ਮੰਤਰੀ ਸਾਹਿਬ। ਸੋ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਨੂੰ ਰਾਜਧਾਨੀ ਦੇ ਸਪੈਲਿੰਗ ਨਾ ਬੋਲਣੇ ਆਉਂਦੇ ਨੇ, ਨਾ ਲਿਖਣੇ ਆਉਂਦੇ ਨੇ, ਤਾਂ ਜੁਗਨੂ ਅੱਜ ਸਟੇਜ ਤੇ ਆਪ ਹੀ ਫੇਲ ਹੋ ਗਿਆ। ਜਿਵੇਂ ਪਹਿਲਾਂ ਕਿੱਕਲੀ ਦਾ ਲੋਕਾਂ ਨੇ ਐਸੀ ਕਿੱਕਲੀ ਪਵਾਈ ਬਠਿੰਡੇ 'ਚ, ਅੱਜ ਤੱਕ ਯਾਦ ਹੈ, ਮੁੱਖ ਮੰਤਰੀ ਦੀ ਕੁਰਸੀ ਖਿਸਕਣ ਵਾਲੀ ਹੈ, ਉਸੇ ਤਰੀਕੇ ਅੱਜ ਫੇਰ ਸੈਲਫ ਗੋਲ ਕਰ ਲਿਆ। ਇਹ ਜਿਹੜਾ ਚੰਡੀਗੜ੍ਹ ਦਾ ਸਪੈਲਿੰਗ ਹੀ ਸਟੇਜ ਤੇ ਗਲਤ ਬੋਲਤੇ। ਮੁੱਖ ਮੰਤਰੀ ਸਾਹਿਬ, ਜਲੰਧਰ ਦੇ ਵਿੱਚ ਵੀ ਹੁਣ ਸੁਪੜਾ ਸਾਫ਼ ਹੀ ਹੈ, ਕਮਾਨ ਉੱਥੇ ਪਹਿਲਾਂ ਹੀ ਸੰਦੀਪ ਪਾਠਕ ਕੋਲੇ ਹੈ, ਤੁਸੀਂ ਤਾਂ ਧੱਕੇ ਨਾਲ ਜਾ ਕੇ ਕੋਠੀ ਲੈ ਕੇ ਸਰਪ੍ਰਸਤੀ ਦਿਖਾ ਰਹੇ ਹੋ। ਆਮ ਆਦਮੀ ਪਾਰਟੀ 'ਚ ਹੁਣ ਕੋਈ ਸਰਪ੍ਰਸਤੀ ਕਬੂਲਦਾ ਨਹੀਂ ਤੁਹਾਡੀ। ਐਮਐਲਏ ਉਮਐਲਏ ਭੱਜੇ ਖੜੇ ਨੇ, ਕਿਰਪਾ ਕਰਕੇ ਹੁਣ ਸਰਕਾਰ ਕਨੀ ਧਿਆਨ ਦੇ ਲਓ। ਆਹ ਜਿਹੜੀ ਤੁਸੀਂ ਥ੍ਰੈਟਿਕਸ ਕਰਦੇ ਹੋ ਤੇ ਪੰਜਾਬ ਨੂੰ ਸ਼ਰਮਸਾਰ ਕਰਦੇ ਹੋ ਇੰਟਰਨੈਸ਼ਨਲ ਲੈਵਲ ਤੇ, ਕੀ ਕਹਿਣਗੇ ਲੋਕ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਨੂੰ ਚੰਡੀਗੜ੍ਹ ਦੇ ਸਪੈਲਿੰਗ ਹੀ ਨਹੀਂ ਆਉਂਦੇ, ਉਹਨੂੰ ਇਹੀ ਨਹੀਂ ਪਤਾ ਕਿ ਸਿਹਾਰੀ ਲੱਗਦੀ ਹੈ ਕਿ ਬਿਹਾਰੀ ਲੱਗਦੀ ਹੈ, ਗੱਗਾ ਹੁੰਦਾ ਕਿ ਗਾਗਾ ਹੁੰਦਾ। ਕਿਉਂ ਬਾਰ-ਬਾਰ ਪੰਜਾਬੀਆਂ ਨੂੰ ਸ਼ਰਮਸਾਰ ਕਰਦੇ?
ਜ਼ਿਕਰਯੋਗ ਹੈ ਕਿ ਚੰਡੀਗੜ੍ਹ ਦੀ ਸਪੈਲਿੰਗ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਹੈ। ਉਹਨਾਂ ਟਵੀਟ ਕਰਕੇ ਕਿਹਾ ਹੈ ਕਿ ਚੰਡੀਗੜ੍ਹ ਨਹੀਂ ਚੰਡੀਗੜ੍ਹ ਹੁੰਦਾ ਹੈ। ਪੰਜਾਬ ਦੇ ਸੀਐਮ ਦੀ ਗੰਭੀਰਤਾ ਵੇਖ ਲਓ, ਪੰਜਾਬ ਦੇ ਕਿਸੇ ਮੁੱਦੇ ਦੀ ਗੱਲ ਨਹੀਂ ਕਰਨੀ, ਤੰਜ਼ ਚੁਟਕਲੇ ਤੇ ਗੱਲਾਂ ਸੁਣਾ ਕੇ ਤਾਂ ਕੁਝ ਨਹੀਂ ਹੋਣਾ ਸੀਐਮ ਮਾਨ ਸਾਹਿਬ, ਸਟੇਟ ਤੇ ਸਟੇਜ ਦੇ ਵਿੱਚ ਫਰਕ ਹੁੰਦਾ ਹੈ। ਵੇਖਣਾ ਹੋਵੇਗਾ ਸੀਐਮ ਮਾਨ ਇਸ ਟਵੀਟ ਦਾ ਕੀ ਜਵਾਬ ਦਿੰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸਟੇਜ ਤੋਂ ਚੰਡੀਗੜ੍ਹ ਦੇ ਸਪੈਲਿੰਗ ਬੋਲ ਕੇ ਦੱਸੇ ਨੇ, ਜਿਸ ਤੋਂ ਬਾਅਦ ਵਿਰੋਧੀ ਧਿਰਾਂ ਨੇ ਲਗਾਤਾਰ ਮੁੱਖ ਮੰਤਰੀ ਨੂੰ ਆੜੇ ਹੱਥੀਂ ਲੈਣਾ ਸ਼ੁਰੂ ਕਰ ਦਿੱਤਾ ਹੈ। ਦਰਅਸਲ ਮੁੱਖ ਮੰਤਰੀ ਮਾਨ ਦੇ ਵੱਲੋਂ ਸੁਣਾਏ ਗਏ ਸਪੈਲਿੰਗ ਦੇ ਵਿੱਚ ਚੰਡੀਗੜ੍ਹ ਸ਼ਬਦ ਦੇ ਵਿੱਚ ਡੱਡੇ ਦੇ ਨਾਲ ਸਿਹਾਰੀ ਦੀ ਵਰਤੋਂ ਕੀਤੀ ਗਈ ਸੀ, ਜਦਕਿ ਅਸਲ ਦੇ ਵਿੱਚ ਡੱਡੇ ਦੇ ਨਾਲ ਬਿਹਾਰੀ ਪੈਂਦੀ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਅਤੇ ਸੀਨੀਅਰ ਆਗੂ ਬਿਕਰਮਜੀਤ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤੰਜ਼ ਕੱਸੇ ਨੇ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਜ਼ੋਰਦਾਰ ਰੋਸ ਪ੍ਰਦਰਸ਼ਨ ਵਿੱਚ ਜਿੱਥੇ ਐਮਪੀ ਮੀਤ ਹੇਅਰ ਪਹੁੰਚੇ, ਉੱਥੇ ਹੀ ਕੈਬਨਿਟ ਮੰਤਰੀ, ਵਰਕਰ ਅਤੇ ਕਈ ਵਿਧਾਇਕਾਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਈਡੀ ਅਤੇ ਕੇਂਦਰ ਸਰਕਾਰ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਜਿਸ ਉੱਤੇ ਭਾਜਪਾ ਦੇ ਬੁਲਾਰੇ ਅਨਿਲ ਸਰੀਨ ਨੇ ਟਿੱਪਣੀ ਕੀਤੀ ਏ। ਅਨਿਲ ਸਰੀਨ ਦਾ ਕਹਿਣਾ ਸੀ ਕਿ ਉਦੋਂ ਇਹ ਸਰਕਾਰ ਕਿੱਥੇ ਸੀ ਜਿਸ ਵੇਲੇ ਵੱਡੇ ਵੱਡੇ ਘਪਲਿਆਂ ਦੇ ਸੌਦੇ ਕੀਤੇ ਜਾ ਰਹੇ ਸਨ। ਉਹਨਾਂ ਇਹ ਵੀ ਕਿਹਾ ਕਿ ਜਦ ਅਦਾਲਤ ਨੇ ਸੰਜੇ ਸਿੰਘ ਨੂੰ ਜ਼ਮਾਨਤ ਦਿੱਤੀ, ਉਦੋਂ ਆਮ ਆਦਮੀ ਪਾਰਟੀ ਨੇ ਅਦਾਲਤ ਦੀ ਸ਼ਲਾਘਾ ਕੀਤੀ ਤੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਤਾਂ ਉਹੀ ਅਦਾਲਤਾਂ ਮਾੜੀਆਂ ਹੋ ਗਈਆਂ।
ਆਮ ਆਦਮੀ ਪਾਰਟੀ ਦਾ ਨਾ ਇੱਕ ਫੈਸ਼ਨ ਬਣ ਗਿਆ ਹੈ ਕਿ ਨਾ ਇੱਕ ਦੇਸ਼ ਦੇ ਸੰਵਿਧਾਨ ਨੂੰ ਮੰਨਦੇ, ਨਾ ਦੇਸ਼ ਦੇ ਕਾਨੂੰਨ ਨੂੰ ਮੰਨਦੇ ਨੇ।
ਜੀ।
ਔਰ ਇੱਕ ਕਹਾਵਤ ਹੈ ਨਾ, ਚੋਰ ਮਚਾਏ ਸ਼ੋਰ ਜੀ, ਸੋ ਹਿਸਾਬ ਇਹਨਾਂ ਦਾ, ਸਾਰੇ ਦੇਸ਼ ਨੂੰ ਲੁੱਟ ਕੇ ਖਾ ਗਏ ਤੇ ਹੁਣ ਹੁਣ ਧਰਨੇ ਕਰਦੇ ਆ, ਪ੍ਰਦਰਸ਼ਨ ਕਰਦੇ ਨੇ।
ਜੀ। ਹਾਂ। ਜੀ। ਜੀ।
ਉਦੋਂ ਉਦੋਂ ਨਹੀਂ ਸੀ ਪਤਾ ਜਦੋਂ ਛੇ ਪਰਸੈਂਟ ਤੋਂ ਬਾਰਾਂ ਪਰਸੈਂਟ ਕਮਿਸ਼ਨ ਲੈ ਕੇ ਛੇ ਪਰਸੈਂਟ ਦੀ ਕਿੱਕਬੈਕ ਲਿੱਤੀ ਸੀਗੀ।
ਜੀ।
ਉਦੋਂ ਉਦੋਂ ਨਹੀਂ ਸੀ ਪਤਾ ਜਦੋਂ ਹੈਦਰਾਬਾਦ ਜਾ ਕੇ ਮਨੀਸ਼ ਸਿਸੋਦੀਆ ਸਾਊਥ ਗਰੁੱਪ ਨਾਲ ਅੱਟੀ ਸੱਟੀ ਕਰਕੇ ਆਇਆ ਸੀਗਾ।
ਜੀ।
ਉਦੋਂ ਨਹੀਂ ਸੀ ਪਤਾ ਇਹਨਾਂ ਨੂੰ ਕਿ ਸੌ ਕਰੋੜ ਦੀ ਰਿਸ਼ਵਤ ਲੈਣੇ ਪਏ, ਕੱਲ੍ਹ ਨੂੰ ਫੜੇ ਜਾਵਾਂਗੇ।
ਜੀ।
ਉਦੋਂ ਨਹੀਂ ਸੀ ਪਤਾ ਜਦੋਂ ਹਵਾਲਾ ਰਾਹੀਂ ਗੋਆ ਦੇ ਵਿੱਚ ਪੈਸੇ ਭੇਜੇ ਗਏ ਔਰ ਜਿਹਨਾਂ ਨੇ ਭੇਜੇ ਉਹਨਾਂ ਨੇ ਐਡਮਿਟ ਕੀਤਾ ਕਿ ਹਾਂ ਅਸੀਂ ਇਹਨਾਂ ਦੇ ਕਹਿਣ ਦੇ ਉੱਤੇ ਹਵਾਲਾ ਤੇ ਪੈਸੇ ਭੇਜੇ। ਉਦੋਂ ਉਹਨਾਂ ਨੂੰ ਨਹੀਂ ਸੀ ਪਤਾ। ਉੱਥੇ ਦੇ ਕੈਂਡੀਡੇਟਸ ਨੇ ਮੰਨਿਆ ਕਿ ਹਾਂ ਸਾਨੂੰ ਪੈਸੇ ਭੇਜੇ ਗਏ, ਉਦੋਂ ਉਹਨਾਂ ਨੂੰ ਨਹੀਂ ਸੀ ਪਤਾ।
ਹਾਂ। ਜੀ।
ਸਵਾਲ ਤੇ ਇਹ ਹੈ ਕਿ ਤੁਸੀਂ ਚੋਰੀ ਵੀ ਕਰੋ, ਸੀਨਾ ਚੋਰੀ ਵੀ ਕਰੋ ਔਰ ਦੇਸ਼ ਦੀ ਕਾਨੂੰਨ ਵਿਵਸਥਾ ਦੇ ਉੱਤੇ ਕੋਈ ਵਿਸ਼ਵਾਸ ਨਾ ਰੱਖੋ।
ਜੀ।
ਜਾਂ ਤਾਂ ਕਹਿੰਦੇ ਕੋਰਟ ਤੇ ਸਾਨੂੰ ਵਿਸ਼ਵਾਸ ਨਹੀਂਗਾ, ਕਹਿਣ ਓਪਨਲੀ।
ਜੀ।
ਮੈਂ ਕੋਰਟ ਦੀ ਪ੍ਰਕਿਰਿਆ ਚੱਲ ਰਹੀ ਹੈ, ਕੋਰਟ ਕੋਰਟ ਨੇ ਇਹਨਾਂ ਨੂੰ ਬੇਲ ਨਹੀਂ ਦਿੱਤੀ ਸਾਲ ਸਾਲ ਹੋ ਗਿਆ ਮਨੀਸ਼ ਸਿਸੋਦੀਆ ਨੂੰ ਅੰਦਰ ਗਿਆ ਨੂੰ, ਦੋ ਸਾਲ ਹੋ ਗਏ ਉਹਨੂੰ ਹਤਿੰਦਰ ਜੈਨ ਨੂੰ ਹਤਿੰਦਰ ਜੈਨ ਨੂੰ ਅੰਦਰ ਗਿਆ ਨੂੰ, ਜ਼ਮਾਨਤਾਂ ਉਹਨਾਂ ਦੀ ਹੋ ਨਹੀਂ ਰਹੀਆਂ।
ਹਾਂ। ਜੀ। ਜੀ ਜੀ
ਇੰਨੇ ਵੱਡੇ ਪੈਮਾਨੇ ਦੇ ਉੱਤੇ ਹੇਰਾਫੇਰੀਆਂ ਕਰਨ ਦੇ ਬਾਅਦ ਫਿਰ ਕਹਿੰਦੇ ਜੀ ਅਸੀਂ ਅਸੀਂ ਨਿਰਦੋਸ਼ ਹੈਗੇ ਹਾਂ।
ਜੀ ਹਾਂ
ਮਤਲਬ ਕਿਆ ਮਜ਼ਾਕ ਬਣਾ ਕੇ ਰੱਖ ਲਿਆ ਰਾਜਨੀਤੀ ਦਾ।
ਜੀ
ਰੀਤੀ ਨਾ ਹੋਵੇ, ਕੋਈ ਰੀਤੀ ਨਾ ਹੋਵੇ, ਉਹਨਾਂ ਬਾਰੇ ਆਪਾਂ ਕੀ ਟਿੱਪਣੀ ਕਰਨੀ ਹੈ?
ਜੀ ਜੀ
ਇਹਦੇ ਇਹਦੇ ਮਤਲਬ ਬੇਸ ਸਿਰ ਪੈਰ ਦੀਆਂ ਗੱਲਾਂ ਕਰਨ ਵਾਲਿਆਂ ਦਾ ਟੋਲਾ ਹੈਗਾ, ਜਿਨ੍ਹਾਂ ਨੂੰ ਨਾ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਹੈ, ਨਾ ਦੇਸ਼ ਦੇ ਕਾਨੂੰਨ 'ਚ ਵਿਸ਼ਵਾਸ ਹੈ, ਔਰ ਨਾ ਦੇਸ਼ ਦੀ ਅਦਾਲਤਾਂ 'ਤੇ ਵਿਸ਼ਵਾਸ ਹੈ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸਰ ਸਾਡੇ ਨਾਲ ਜੁੜਨ ਵਾਸਤੇ।
ਜ਼ਿਕਰਯੋਗ ਹੈ ਕਿ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਗਏ। ਇਹਨਾਂ ਦਾ ਨਤੀਜਾ ਕੀ ਨਿਕਲਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸਦਾ ਹੈ। ਜਲੰਧਰ ਦੇ ਵਿੱਚ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਭਾਜਪਾ ਦੇ ਬੁਲਾਰੇ ਅਨਿਲ ਸਰੀਨ ਨੇ ਆਮ ਆਦਮੀ ਪਾਰਟੀ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਅਨਿਲ ਸਰੀਨ ਦਾ ਕਹਿਣਾ ਹੈ ਕਿ ਇਹ ਉਹ ਆਮ ਆਦਮੀ ਪਾਰਟੀ ਹੈ ਜੋ ਦਰਅਸਲ ਅਦਾਲਤ ਦਾ ਵੀ ਸਨਮਾਨ ਨਹੀਂ ਕਰਦੀ ਤੇ ਅਦਾਲਤ ਦੇ ਫੈਸਲਿਆਂ ਦਾ ਵੀ ਸਨਮਾਨ ਨਹੀਂ ਕਰਦੀ, ਸੋ ਅਜਿਹੀ ਪਾਰਟੀ ਦੇ ਉੱਤੇ ਟਿੱਪਣੀ ਕੀ ਕੀਤੀ ਜਾਵੇ। ਉਹਨਾਂ ਇਹ ਵੀ ਕਹਿ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਅਤੇ ਮੰਤਰੀ ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰਦੇ ਨੇ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਜ਼ੋਰਦਾਰ ਰੋਸ ਪ੍ਰਦਰਸ਼ਨ ਵਿੱਚ ਜਿੱਥੇ ਐਮਪੀ ਮੀਤ ਹੇਅਰ ਪਹੁੰਚੇ, ਉੱਥੇ ਹੀ ਕੈਬਨਿਟ ਮੰਤਰੀ, ਵਰਕਰ ਅਤੇ ਕਈ ਵਿਧਾਇਕਾਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਈਡੀ ਅਤੇ ਕੇਂਦਰ ਸਰਕਾਰ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਜਿਸ ਉੱਤੇ ਭਾਜਪਾ ਦੇ ਬੁਲਾਰੇ ਅਨਿਲ ਸਰੀਨ ਨੇ ਟਿੱਪਣੀ ਕੀਤੀ ਏ। ਅਨਿਲ ਸਰੀਨ ਦਾ ਕਹਿਣਾ ਸੀ ਕਿ ਉਦੋਂ ਇਹ ਸਰਕਾਰ ਕਿੱਥੇ ਸੀ ਜਿਸ ਵੇਲੇ ਵੱਡੇ ਵੱਡੇ ਘਪਲਿਆਂ ਦੇ ਸੌਦੇ ਕੀਤੇ ਜਾ ਰਹੇ ਸਨ। ਉਹਨਾਂ ਇਹ ਵੀ ਕਿਹਾ ਕਿ ਜਦ ਅਦਾਲਤ ਨੇ ਸੰਜੇ ਸਿੰਘ ਨੂੰ ਜ਼ਮਾਨਤ ਦਿੱਤੀ, ਉਦੋਂ ਆਮ ਆਦਮੀ ਪਾਰਟੀ ਨੇ ਅਦਾਲਤ ਦੀ ਸ਼ਲਾਘਾ ਕੀਤੀ ਤੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਤਾਂ ਉਹੀ ਅਦਾਲਤਾਂ ਮਾੜੀਆਂ ਹੋ ਗਈਆਂ।
ਆਮ ਆਦਮੀ ਪਾਰਟੀ ਦਾ ਨਾ ਇੱਕ ਫੈਸ਼ਨ ਬਣ ਗਿਆ ਹੈ ਕਿ ਨਾ ਇੱਕ ਦੇਸ਼ ਦੇ ਸੰਵਿਧਾਨ ਨੂੰ ਮੰਨਦੇ, ਨਾ ਦੇਸ਼ ਦੇ ਕਾਨੂੰਨ ਨੂੰ ਮੰਨਦੇ ਨੇ।
ਜੀ।
ਔਰ ਇੱਕ ਕਹਾਵਤ ਹੈ ਨਾ, ਚੋਰ ਮਚਾਏ ਸ਼ੋਰ ਜੀ, ਸੋ ਹਿਸਾਬ ਇਹਨਾਂ ਦਾ, ਸਾਰੇ ਦੇਸ਼ ਨੂੰ ਲੁੱਟ ਕੇ ਖਾ ਗਏ ਤੇ ਹੁਣ ਹੁਣ ਧਰਨੇ ਕਰਦੇ ਆ, ਪ੍ਰਦਰਸ਼ਨ ਕਰਦੇ ਨੇ।
ਜੀ ਹਾਂ ਜੀ ਜੀ
ਉਦੋਂ ਉਦੋਂ ਨਹੀਂ ਸੀ ਪਤਾ ਜਦੋਂ ਛੇ ਪਰਸੈਂਟ ਤੋਂ ਬਾਰਾਂ ਪਰਸੈਂਟ ਕਮਿਸ਼ਨ ਲੈ ਕੇ ਛੇ ਪਰਸੈਂਟ ਦੀ ਕਿੱਕਬੈਕ ਲਿੱਤੀ ਸੀਗੀ।
ਜੀ
ਉਦੋਂ ਉਦੋਂ ਨਹੀਂ ਸੀ ਪਤਾ ਜਦੋਂ ਹੈਦਰਾਬਾਦ ਜਾ ਕੇ ਮਨੀਸ਼ ਸਿਸੋਦੀਆ ਸਾਊਥ ਗਰੁੱਪ ਨਾਲ ਅੱਟੀ ਸੱਟੀ ਕਰਕੇ ਆਇਆ ਸੀਗਾ।
ਜੀ
ਉਦੋਂ ਨਹੀਂ ਸੀ ਪਤਾ ਇਹਨਾਂ ਨੂੰ ਕਿ ਸੌ ਕਰੋੜ ਦੀ ਰਿਸ਼ਵਤ ਲੈਣੇ ਪਏ, ਕੱਲ੍ਹ ਨੂੰ ਫੜੇ ਜਾਵਾਂਗੇ। ਉਦੋਂ ਨਹੀਂ ਸੀ ਪਤਾ ਜਦੋਂ ਹਵਾਲਾ ਰਾਹੀਂ ਗੋਆ ਦੇ ਵਿੱਚ ਪੈਸੇ ਭੇਜੇ ਗਏ ਔਰ ਜਿਹਨਾਂ ਨੇ ਭੇਜੇ ਉਹਨਾਂ ਨੇ ਐਡਮਿਟ ਕੀਤਾ ਕਿ ਹਾਂ ਅਸੀਂ ਇਹਨਾਂ ਦੇ ਕਹਿਣ ਦੇ ਉੱਤੇ ਹਵਾਲਾ ਤੇ ਪੈਸੇ ਭੇਜੇ।
ਜੀ ਬਿਲਕੁਲ
ਉਦੋਂ ਉਹਨਾਂ ਨੂੰ ਨਹੀਂ ਸੀ ਪਤਾ।
ਜੀ
ਉੱਥੇ ਦੇ ਕੈਂਡੀਡੇਟਸ ਨੇ ਮੰਨਿਆ ਕਿ ਹਾਂ ਸਾਨੂੰ ਪੈਸੇ ਭੇਜੇ ਗਏ ਤੇ ਉਦੋਂ ਉਹਨਾਂ ਨੂੰ ਨਹੀਂ ਸੀ ਪਤਾ।
ਹਾਂ ਜੀ
ਤੇ ਸਵਾਲ ਤੇ ਇਹ ਹੈ ਕਿ ਤੁਸੀਂ ਚੋਰੀ ਵੀ ਕਰੋ, ਸੀਨਾ ਚੋਰੀ ਵੀ ਕਰੋ ਔਰ ਦੇਸ਼ ਦੀ ਕਾਨੂੰਨ ਵਿਵਸਥਾ ਦੇ ਉੱਤੇ ਕੋਈ ਵਿਸ਼ਵਾਸ ਨਾ ਰੱਖੋ।
ਜੀ
ਜਾਂ ਤਾਂ ਕਹਿੰਦੇ ਕੋਰਟ ਤੇ ਸਾਨੂੰ ਵਿਸ਼ਵਾਸ ਨਹੀਂਗਾ, ਕਹਿਣ ਓਪਨਲੀ।
ਜੀ ਜੀ
ਮਤਲਬ ਕੋਰਟ ਦੀ ਪ੍ਰਕਿਰਿਆ ਚੱਲ ਰਹੀ ਹੈ, ਕੋਰਟ ਕੋਰਟ ਨੇ ਇਹਨਾਂ ਨੂੰ ਬੇਲ ਨਹੀਂ ਦਿੱਤੀ।
ਹਾਂ ਜੀ
ਸਾਲ ਸਾਲ ਹੋ ਗਿਆ ਮਨੀਸ਼ ਸਿਸੋਦੀਆ ਨੂੰ ਅੰਦਰ ਗਿਆ ਨੂੰ, ਦੋ ਸਾਲ ਹੋ ਗਏ ਉਹਨੂੰ ਹਤਿੰਦਰ ਜੈਨ ਨੂੰ ਹਤਿੰਦਰ ਜੈਨ ਨੂੰ ਅੰਦਰ ਗਿਆ ਨੂੰ, ਜ਼ਮਾਨਤਾਂ ਉਹਨਾਂ ਦੀ ਹੋ ਨਹੀਂ ਰਹੀਆਂ।
ਜੀ ਜੀ
ਇੰਨੇ ਵੱਡੇ ਪੈਮਾਨੇ ਦੇ ਉੱਤੇ ਹੇਰਾਫੇਰੀਆਂ ਕਰਨ ਦੇ ਬਾਅਦ ਫਿਰ ਕਹਿੰਦੇ ਜੀ ਅਸੀਂ ਅਸੀਂ ਨਿਰਦੋਸ਼ ਹੈਗੇ ਹਾਂ।
ਜੀ ਹਾਂ
ਮਤਲਬ ਕਿਆ ਮਜ਼ਾਕ ਬਣਾ ਕੇ ਰੱਖ ਲਿਆ ਰਾਜਨੀਤੀ ਦਾ।
ਜੀ
ਰੀਤੀ ਨਾ ਹੋਵੇ, ਕੋਈ ਰੀਤੀ ਨਾ ਹੋਵੇ, ਉਹਨਾਂ ਬਾਰੇ ਆਪਾਂ ਕੀ ਟਿੱਪਣੀ ਕਰਨੀ ਹੈ?
ਜੀ ਜੀ
ਇਹਦੇ ਇਹਦੇ ਮਤਲਬ ਬੇਸ ਸਿਰ ਪੈਰ ਦੀਆਂ ਗੱਲਾਂ ਕਰਨ ਵਾਲਿਆਂ ਦਾ ਟੋਲਾ ਹੈਗਾ, ਜਿਨ੍ਹਾਂ ਨੂੰ ਨਾ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਹੈ, ਨਾ ਦੇਸ਼ ਦੇ ਕਾਨੂੰਨ 'ਚ ਵਿਸ਼ਵਾਸ ਹੈ, ਔਰ ਨਾ ਦੇਸ਼ ਦੀ ਅਦਾਲਤਾਂ 'ਤੇ ਵਿਸ਼ਵਾਸ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਰ ਸਾਡੇ ਨਾਲ ਜੁੜਨ ਵਾਸਤੇ।
ਜ਼ਿਕਰਯੋਗ ਹੈ ਕਿ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਗਏ। ਇਹਨਾਂ ਦਾ ਨਤੀਜਾ ਕੀ ਨਿਕਲਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸਦਾ ਹੈ। ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਡੀਜੀਪੀ ਗੌਰਵ ਯਾਦਵ ਦੇ ਨਾਲ ਅਤੇ ਬਾਕੀ ਪੁਲਿਸ ਅਧਿਕਾਰੀਆਂ ਦੇ ਨਾਲ ਇੱਕ ਅਹਿਮ ਮੀਟਿੰਗ ਕੀਤੀ ਸੀ, ਜਿਸ ਵਿੱਚ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ। ਅਜਿਹੇ ਦੇ ਵਿੱਚ ਸੂਬੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਰੱਖਣ ਵਾਸਤੇ ਪੁਲਿਸ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਜਲੰਧਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਦਰਅਸਲ ਪੁਲਿਸ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ। ਦੱਸਿਆ ਜਾਂਦਾ ਹੈ ਕਿ ਇਹ ਪੰਜ ਮੁਲਜ਼ਮ ਅਮਰੀਕਾ ਦੇ ਵਿੱਚ ਬੈਠੇ ਕਿਸੇ ਗੈਂਗ ਦੇ ਇਸ਼ਾਰਿਆਂ ਦੇ ਉੱਤੇ ਕੰਮ ਕਰਦੇ ਸਨ। ਜਲੰਧਰ ਦਿਹਾਤੀ ਪੁਲਿਸ ਨੇ ਅੰਤਰਰਾਜੀ ਗਰੋਹ ਦੇ ਸਾਥੀਆਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਐਸਐਸਪੀ ਅੰਕੁਰ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਵੱਡੀ ਕਾਰਵਾਈ ਕੀਤੀ ਗਈ, ਜਿਸ ਦੌਰਾਨ ਪੁਲਿਸ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਕੋਲੋਂ ਪਿਸਤੌਲ ਦੇ ਨਾਲ-ਨਾਲ ਮੈਗਜ਼ੀਨ ਅਤੇ ਬਾਈਕ ਵੀ ਬਰਾਮਦ ਕੀਤੀ ਗਈ ਹੈ। ਇਹਨਾਂ ਸਾਰੇ ਮੁਲਜ਼ਮਾਂ ਦੀ ਪਹਿਚਾਣ ਵੀ ਕਰ ਲਈ ਗਈ ਹੈ ਅਤੇ ਇਹ ਇੱਕ ਗੈਂਗ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਪੁਲਿਸ ਨੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰ ਲਿਆ ਹੈ। ਇਸ ਮਾਮਲੇ ਦੀ ਸਾਰੀ ਜਾਣਕਾਰੀ ਦਿੰਦਿਆਂ ਐਸਐਸਪੀ ਅੰਕੁਰ ਗੁਪਤਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਜਿਵੇਂ ਤੁਸੀਂ ਦੇਖਿਆ ਕਿ ਜਲੰਧਰ ਦਿਹਾਤੀ ਪੁਲਿਸ ਨੇ ਪਿਛਲੇ ਕੁਝ ਸਮੇਂ ਤੋਂ ਮਾੜੇ ਅਨਸਰਾਂ ਦੇ ਖਿਲਾਫ, ਗੈਂਗਸਟਰ, ਨਸ਼ਾ ਤਸਕਰਾਂ ਦੇ ਖਿਲਾਫ ਆਪਣੀ ਮੁਹਿੰਮ ਵਿੱਢੀ ਹੋਈ ਹੈ। ਸੋ ਉਸੇ ਦੀ ਲੜੀ ਦੇ ਵਿੱਚ ਕੱਲ੍ਹ ਸਾਨੂੰ ਸਫਲਤਾ ਮਿਲੀ ਜਦੋਂ ਐਸ ਐਚ ਓ ਫਿਲੌਰ ਦੀ ਟੀਮ ਨੇ ਨਾਲ ਡੀ ਐਸ ਪੀ ਫਿਲੌਰ ਤੇ ਐਸ ਪੀ ਸਪੈਸ਼ਲ ਬ੍ਰਾਂਚ ਤੇ ਇਨਵੈਸਟੀਗੇਸ਼ਨ ਦੀ ਟੀਮਾਂ ਨੇ ਇੱਕ ਜਿਹੜਾ ਗੈਂਗ ਕਾਬੂ ਕੀਤਾ, ਜਿਹਦੇ ਵਿੱਚ ਤਿੰਨ ਮੈਂਬਰ ਸੀ ਇਨੀਸ਼ੀਅਲੀ, ਉਹਨਾਂ ਵਿੱਚੋਂ ਚਾਰ ਪਿਸਟਲ ਬਰਾਮਦ ਕੀਤੇ। ਫਰਦਰ ਪੁੱਛਗਿੱਛ ਤੇ ਇੱਕ ਦੋ ਬੰਦੇ ਹੋਰ ਨੋਮੀਨੇਟ ਹੋਏ, ਉਹਨਾਂ ਦੇ ਵੱਲ- ਵੱਲੋਂ ਵੀ ਇੱਕ ਪਿਸਟਲ ਬਰਾਮਦ ਹੋਇਆ। ਸੋ ਕੁੱਲ ਜਿਹੜੀ ਸਾਡੀ ਰਿਕਵਰੀ ਹੈਗੀ ਉਹ ਪੰਜ ਪਿਸਟਲਸ ਦੀ ਹੈਗੀ ਹੈ, ਚਾਰ ਬੱਤੀ ਬੋਰ ਦੇ, ਇੱਕ ਤਿੰਨ ਸੌ ਪੰਦਰਾਂ ਬੋਰ ਦਾ, ਤੇ ਨਾਲ ਅੱਠ ਮੈਗਜ਼ੀਨਸ ਹੈ, ਨੌ ਲਾਈਵ ਰਾਉਂਡਸ ਹੈ ਤੇ ਦੋ ਮੋਟਰਸਾਈਕਲਸ ਹੈ। ਸੋ ਬੇਸਿਕਲੀ ਇਹ ਜਿਹੜਾ ਇਹ ਇੱਕ ਗੈਂਗਸਟਰ ਹੈਗਾ, ਬਾਹਰ ਬੈਠਾ ਹੈ ਬਿਨ ਆਪਣਾ ਸੋਨੂ ਖੱਤਰੀ, ਉਹਦੇ ਨਾਲ ਇੱਥੇ ਇੱਕ ਜੇਲ੍ਹ 'ਚ ਬੰਦਾ ਬੈਠਾ ਹੈ ਬਿੰਨੀ ਗੁੱਜਰ, ਉਹ ਦੋਨਾਂ ਦੇ ਨਾਲ ਅੱਗੇ ਐਸੋਸੀਏਟਿਡ ਬੰਦੇ ਸੀਗੇ। ਸੋ ਇਹਨਾਂ ਨੂੰ ਰਾਉਂਡ ਅਪ ਕਰਕੇ ਜਿਹੜੀ ਕਾਫੀ ਵਾਰਦਾਤਾਂ ਪ੍ਰੀਵੈਂਟ ਹੋ ਗਈਆਂ ਨੇ, ਤੋਂ ਇਹ ਚੰਗਾ ਕੰਮ ਹੋਇਆ।
ਸਰ, ਹਥਿਆਰ ਕਿੱਥੋਂ ਲਿਆਏ ਸੀ ਤੇ ਕੀ ਕਰਨਾ ਸੀ ਇਹਨਾਂ ਨੇ, ਸਪਲਾਈ ਕਰਨੀ ਸੀ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਬੇਸਿਕਲੀ ਇਹ ਇਹ ਜਿਹੜੇ ਹਥਿਆਰ ਲੈ ਕੇ ਆਏ ਨੇ ਜੀ, ਇਹ ਮੱਧਿਆ ਪ੍ਰਦੇਸ਼ ਦੇ ਖੰਡਵਾ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਨੇ ਸਪਲਾਈ ਕਰਾਏ ਨੇ ਤੇ ਇਹਦੇ ਲਈ ਇਹਨਾਂ ਨੇ ਫਾਈਨੈਂਸ਼ੀਅਲ ਜਿਹੜੀ ਟ੍ਰਾਂਜੈਕਸ਼ਨ ਅਸੀਂ ਉਹ ਵੀ ਚੈੱਕ ਕਰ ਰਹੇ ਹਾਂ। ਵੈਸੇ ਜੋ ਪ੍ਰੀਲਿਮਿਨਰੀ ਤੌਰ ਤੇ ਪਤਾ ਚੱਲਿਆ, ਜਿਹੜਾ ਬੰਦਾ ਬਾਹਰ ਬੈਠਾ ਇਹਨਾਂ ਦਾ ਸੌਰਵ, ਜਿਹੜਾ ਇਹਨਾਂ ਨੂੰ ਗੈਂਗ ਨੂੰ ਆਪਰੇਟ ਕਰ ਰਿਹਾ ਸੀ, ਉਹਨੇ ਇਹਨਾਂ ਨੂੰ ਫੰਡਿੰਗ ਕੀਤੀ ਹੈ ਇਹਨਾਂ ਹਥਿਆਰਾਂ ਲਈ।
ਤੇ ਇਹਨਾਂ ਦੇ ਵੱਲੋਂ ਕੋਈ ਪਰਚਾ ਵਗੈਰਾ ਦਰਜ ਹੈਗਾ ਕਿਸੇ?
ਦੋ ਮੁੰਡਿਆਂ ਦੇ ਖਿਲਾਫ ਇਹਨਾਂ ਦੇ ਵਿੱਚੋਂ ਜਸਵਿੰਦਰ ਤੇ ਬਲਜੀਤ ਦੇ ਖਿਲਾਫ ਇੱਕੋ ਹੀ ਮੁਕੱਦਮਾ, ਜਿਹੜਾ ਇੱਕ ਇੱਕ ਮੁਕੱਦਮਾ ਦਰਜ ਹੈ, ਇੱਕ ਸੌ ਪੰਜ ਨੰਬਰ ਮੁਕੱਦਮਾ ਹੈ ਜੀ। ਇਹ ਆਦਮਪੁਰ, ਇਹ ਸੌਰੀ ਸਦਰ ਫਗਵਾੜੇ ਦਾ ਹੈਗਾ, ਸਨੈਚਿੰਗ ਦਾ ਪਰਚਾ। ਸੋ ਇਹ ਮਾੜੇ ਬੰਦੇ ਹੈਗੇ ਆ ਜੀ। ਇਹਨਾਂ ਨੇ ਇਹ ਵੈਪਨਸ ਨੂੰ ਵੀ ਮੋਸਟ ਲਾਈਕਲੀ ਜਿਹੜੇ ਸਨੈਚਿੰਗਸ ਐਂਡ ਹੋਰ ਕੋਈ ਗੈਂਗ ਵਾਰਸ, ਇਹਦੇ ਨਾਲ ਇਹਦੇ ਵਿੱਚ ਕੋਈ ਆਪਸੀ ਜਿਹੜੇ ਗੁੱਟਾਂ ਦੀਆਂ ਲੜਾਈਆਂ ਹੁੰਦੀਆਂ ਨੇ, ਉਹਦੇ ਵਿੱਚ ਯੂਜ਼ ਕਰਨੇ ਸੀ। ਸੋ ਇਹ ਰਿਕਵਰੀ ਕਰਕੇ ਸਾਨੂੰ ਕਾਫੀ ਆਸ-ਪਾਸ ਦੇ ਏਰੀਏ ਦੇ ਵਿੱਚ ਜਿਹੜਾ ਹੈਗਾ ਉਹ ਸ਼ਾਂਤੀ ਦਾ ਮਾਹੌਲ ਬਣਨ 'ਚ ਹੈਲਪ ਹੋਊਗੀ।
ਕਿਤੇ ਸਪਲਾਈ ਵੱਲੋਂ ਕੀਤੀ ਇਹਨਾਂ ਨੇ ਕਦੇ ਕਿਸੇ ਤੇ ਹਥਿਆਰ ਵਗੈਰਾ ਜਾਂ ਕੋਈ?
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ, ਇਹ ਤਿੰਨ ਬੰਦੇ ਇਨੀਸ਼ੀਅਲੀ ਅਸੀਂ ਫੜੇ ਸੀ, ਦੋ ਬੰਦੇ ਬਾਅਦ 'ਚ ਫੜੇ ਗਏ ਹੈ, ਤਾਂ ਉਹਨਾਂ ਦੇ ਗੈਂਗ ਦੇ ਨਾਲ ਐਸੋਸੀਏਟਿਡ ਹੀ ਸੀਗੇ, ਉਹਨਾਂ ਨੂੰ ਸਪਲਾਈ ਵੀ ਕੀਤੇ ਸੀ। ਬਾਕੀ ਹੋਰ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ ਪੰਜ ਦਿਨ ਦਾ, ਸੋ ਡਿਟੇਲ 'ਚ ਪੁੱਛਗਿੱਛ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਪੁਲਿਸ ਨੇ ਦੱਸਿਆ ਹੈ ਕਿ ਇਹਨਾਂ ਵਿੱਚੋਂ ਕੁਝ ਮੁਲਜ਼ਮਾਂ ਦੇ ਉੱਤੇ ਪਹਿਲਾਂ ਵੀ ਫਗਵਾੜਾ ਥਾਣੇ ਦੇ ਵਿੱਚ ਕੇਸ ਦਰਜ ਹੈ। ਇਹਨਾਂ ਦੇ ਕਿਸ ਗੈਂਗ ਦੇ ਨਾਲ ਸੰਬੰਧ ਨੇ ਅਤੇ ਇਹ ਕਿਹੜੇ ਜੁਰਮਾਂ ਨੂੰ ਅੰਜਾਮ ਦੇਣ ਤੇ ਤੁਲੇ ਸਨ, ਇਸ ਸੰਬੰਧੀ ਵੀ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਜਲੰਧਰ 'ਚ ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਆਮ ਆਦਮੀ ਪਾਰਟੀ ਨੇ ਕੀਤਾ ਜੰਮ ਕੇ ਰੋਸ ਪ੍ਰਦਰਸ਼ਨ, ਮੰਤਰੀ ਅਤੇ ਵਿਧਾਇਕ ਵੀ ਹੋਏ ਪ੍ਰਦਰਸ਼ਨ 'ਚ ਸ਼ਾਮਿਲ। ਕੱਲ੍ਹ ਤੋਂ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇਗਾ ਲਾਡੋਵਾਲ ਟੋਲ ਪਲਾਜ਼ਾ, ਕਿਸਾਨਾਂ ਨੇ ਕੈਬਿਨਾਂ ਤੇ ਤਾਲੇ ਲਗਾਉਣ ਦਾ ਕੀਤਾ ਐਲਾਨ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਬਡਰੁੱਖਾਂ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਵਿਰੋਧੀਆਂ ਤੇ ਸਾਧੇ ਜੰਮ ਕੇ ਨਿਸ਼ਾਨੇ। ਜਲੰਧਰ ਦੇ ਐਮਪੀ Charanjit Channi ਦੇ ਉੱਤੇ ਲੱਗੇ ਗੰਭੀਰ ਇਲਜ਼ਾਮ, ਦਕੋਹਾ ਦੀ ਰਹਿਣ ਵਾਲੀ ਮਹਿਲਾ ਨੇ ਜ਼ਮੀਨ ਹਥਿਆਉਣ ਦੇ ਲਗਾਏ ਦੋਸ਼। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।